ਪੱਚੀ ਮਾਰਚ ਦੋ ਹਜ਼ਾਰ ਚੌਵੀ ਆ। ਫਸਲ ਤੁਸੀਂ ਥੱਲੇ ਦੇਖ ਲਓ, ਇਹ ਹੈਗਾ ਜੀ ਮਟਰ, ਜਿਹੜਾ ਕਿ ਆਫ ਸੀਜ਼ਨ ਆ। ਤੇ ਆਫ ਸੀਜ਼ਨ ਕਹਿਣ ਦਾ ਮਤਲਬ ਕੀ ਆ? ਇਹ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਤੱਕ ਖਤਮ ਹੋ ਜਾਂਦਾ, ਫਸਲ ਪੱਕ ਕੇ ਸਿਆਲ ਨੂੰ ਆਉਂਦੀ ਆ। ਤੇ ਪਰ ਇਹ ਗਰਮੀ ਦੇ ਵਿੱਚ ਦੋਸਤੋ ਬੀਜੀ ਹੋਈ ਆ, ਜਿਹੜਾ ਕਿ ਗੱਡੀ ਦੀ ਬ੍ਰੇਕ ਲਾਉਣ ਨੂੰ ਮੈਂ ਮਜਬੂਰ ਹੋ ਗਿਆ ਇਹਨੂੰ ਦੇਖ ਕੇ ਕਿ ਬਾਈ ਇਹ ਕਿੱਡਾ ਦਿਲ ਹੋਊਗਾ ਬੰਦੇ ਦਾ ਜਿਹਨੇ ਇਹ ਆਫ ਸੀਜ਼ਨ ਫਸਲ ਬੀਜੀ ਆ, ਕਿਉਂਕਿ ਇਹ ਮਿੱਥ ਆ ਵੀ ਜੇਕਰ ਆਪਾਂ ਵੀ ਕੁਝ ਬੀਜਣਾ ਬੀਜਿਆ ਚਾਹੀਏ ਤਾਂ ਅਸੀਂ ਇਹ ਕਹਿੰਦੇ ਯਾਰ ਅਸੀਂ ਸੀਜ਼ਨ ਆਫ ਹੋ ਗਿਆ। ਸੋ ਇਹ ਆਫ ਸੀਜ਼ਨ ਦੀ ਫਸਲ ਆ, ਤਾਂ ਹੀ ਤੁਹਾਡੇ ਤੱਕ ਜਿਹੜੀ ਮੈਂ ਲੈ ਕੇ ਆਇਆ ਜਾਣਕਾਰੀ ਇਹ ਵੀ ਇਹਦੇ ਪਰ ਕੋਈ ਲਿਫਾਫਾ ਨਹੀਂ ਹੈਗਾ, ਕੋਈ ਇਹ ਸਿਹਰਿਆਂ 'ਚ ਨਹੀਂ ਹੈਗੀ ਤੇ ਓਪਨ ਦੇ ਵਿੱਚ ਲਾਈ ਹੋਈ ਆ। ਤੇ ਦੋਸਤੋ ਜਿਹੜਾ ਕੀ ਆ, ਇਹਨੂੰ ਫਲ ਵੀ ਬਹੁਤ ਵਧੀਆ ਪਿਆ ਹੋਇਆ। ਆਫ ਸੀਜ਼ਨ ਦੇ ਵਿੱਚ ਕੰਪੀਟੀਸ਼ਨ ਕੋਈ ਨਹੀਂ ਹੈਗਾ ਤੇ ਇਸ ਲਈ ਪੈਸਾ ਤਾਂ ਆਪੇ ਬਣੇਗਾ। ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ ਜਿਹੜਾ ਸੀਜ਼ਨ ਦਾ ਕੰਮ ਆ ਨਾ, ਹੁਣ ਨਹੀਂ ਦੋਸਤੋ ਰਿਹਾ ਉਹ। ਤੇ ਆਹ ਦੇਖ ਲਓ, ਮਾਰਚ ਅਪ੍ਰੈਲ ਚੱਲਣ ਲੱਗੀ ਆ, ਪੰਜਾਬ ਦੇ ਵਿੱਚ ਖੜਾ ਆ ਬਾਈ, ਨਾਲ ਸੈਲਰ ਆ। ਪਿੰਡ ਇਹ ਹੈਗਾ ਚੌੜਾ ਰਭੀਣ ਦੇ ਵਿਚਾਲੇ ਤੇ ਮਟਰ ਲੱਗੇ ਹੋਏ ਨੇ ਬਾਈ। ਗੱਡੀ ਦੀ ਵੱਜ ਗਈ ਬ੍ਰੇਕ, ਮੈਂ ਕਿਹਾ ਯਾਰ ਜਾਂਦੇ ਹੋਏ ਜਾ ਕੇ ਇਹਦਾ ਦੇਖੀਏ, ਨਿਰੀਖਣ ਕਰੀਏ ਵੀ ਵਾਕਿਆ ਮਟਰ ਹੈ ਕਿ ਅਸੀਂ ਤਾਂ ਸਿਆਲ ਮਹੀਨੇ ਮਟਰ ਲਾਣੇ ਹੁੰਨੇ ਆ, ਤੁਹਾਨੂੰ ਪਤਾ ਜਦੋਂ ਨੌਵਾਂ ਕੁ ਮਹੀਨਾ ਦਸਵਾਂ ਸ਼ੁਰੂ ਹੁੰਦਾ ਉਦੋਂ ਲਾਈਦੇ ਆ। ਤੇ ਪਰ ਜਿਹੜਾ ਕਿ ਹੁਣ ਇਸ ਵੇਲੇ ਮਟਰ ਦੋਸਤੋ ਲੱਗੇ ਹੋਏ ਨੇ ਤੇ ਆਪਾਂ ਇਹਦਾ ਨਿਰੀਖਣ ਕਰਦੇ ਆ ਵੀ ਕਾਮਯਾਬ ਹੈਗੇ ਆ। ਦੇਖੋ ਫੁੱਲ ਵੀ ਪੂਰਾ ਆ, ਸੁੰਡੀ ਵੀ ਹੈ ਨਹੀਂ। ਤੇ ਫਿਰ ਦੋਸਤੋ ਕਿਉਂ ਨਾ ਥੋੜਾ ਜਿਹਾ ਆਪਾਂ ਵੀ ਅਗੇਤੇ ਪਛੇਤੀ ਕੋਈ ਚੀਜ਼ ਲਾਈਏ ਜਿਹੜੀ ਕਿ ਸਾਨੂੰ ਕੋਈ ਫਾਇਦਾ ਦੇਵੇ। ਤੁਸੀਂ ਆ ਜਾਓ, ਆਪਾਂ ਦੇਖਦੇ ਆ, ਵਿੱਚ ਨੂੰ ਆਓ ਕੈਮਰਾਮੈਨ ਜੀ, ਤੇ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾਲਦੇ ਆ ਵੀ ਇਹਨਾਂ ਮਟਰਾਂ ਨੂੰ ਜਿਹੜਾ ਕੀ ਆ ਕਾਮਯਾਬ ਹੈ ਕਿ ਨਹੀਂ ਹੈ। ਪਰ ਇਹ ਪਹਿਲਾਂ ਮੈਂ ਦੱਸ ਦੇਵਾਂ ਕਿ ਇਹ ਸਾਡੇ ਨਹੀਂ ਆ ਬਾਈ, ਮੇਰੇ ਨਹੀਂ ਆ, ਤੇ ਇਹ ਰਾਸਤੇ ਦੇ ਵਿੱਚ ਬੀਜੇ ਹੋਏ ਸੀਗੇ ਤੇ ਅਸੀਂ ਖੜ ਗਏ ਨਿਰੀਖਣ ਕਰਨੇ ਨੂੰ, ਕਿ ਪਰੀਖਣ ਕਰਨੇ ਨੂੰ ਵੀ ਵਾਕਿਆ ਮਟਰ ਆ, ਇਹਨਾਂ ਨੂੰ ਫਲੀ ਲੱਗੂਗੀ ਆ। ਦੇਖੋ ਫੁੱਲ ਨਿਕਲਿਆ ਹੋਇਆ, ਸੁੰਡੀ ਕੋਈ ਹੈ ਨਹੀਂ ਤੇ ਮਟਰਾਂ ਦਾ ਬਾਈ ਫਲੀਆਂ ਵਿੱਚ ਪਈਆਂ ਹੋਈਆਂ ਆ। ਦੇਖੋ ਪਾਣੀ ਮਾਲਕਾਂ ਨੇ ਕਿਸੇ ਨੇ ਲਾਤਾ, ਦੇਖੋ ਪੱਤੀ ਤੁਰੀ ਹੋਈ ਆ। ਤੇ ਬਾਈ ਮਟਰਾਂ ਦਾ ਰੇਟ ਚੈੱਕ ਕਰਿਓ ਤੇ ਹੁਣ ਤੁਸੀਂ ਆਪੋ ਆਪਣੇ ਸੁਝਾਅ ਜ਼ਰੂਰ ਦਿਓ ਇੱਥੇ ਵੀ ਜੇਕਰ ਕਿਸੇ ਨੇ ਪਹਿਲਾਂ ਤੁਸੀਂ ਇਸ ਮੌਕੇ ਮਟਰ ਆਪ ਖੇਤ ਵਿੱਚ ਬੀਜੇ ਆ, ਪਰ ਇਸ ਮੌਕੇ ਅਸੀਂ ਗ੍ਰੀਨ ਮਟਰ ਖਾਦੇ ਤਾਂ ਬਹੁਤ ਵਾ, ਤੇ ਪਰ ਜਿਹੜੇ ਕਿ ਮਟਰ ਆਪ ਬੀਜੇ ਆ ਉਹ ਵੀ ਇਸ ਮੌਕੇ ਅਪ੍ਰੈਲ ਦਾ ਮਹੀਨਾ ਸ਼ੁਰੂ ਹੋਣ ਲੱਗਾ, ਮਾਰਚ ਦੀ ਅੱਜ ਤਕਰੀਬਨ ਪੱਚੀ ਤਰੀਕ ਆ ਦੋਸਤੋ, ਜਿਹੜਾ ਕਿ ਅੱਜ ਦਾ ਦਿਨ ਹੈ ਪੱਚੀ ਮਾਰਚ ਦੋ ਹਜ਼ਾਰ ਚੌਵੀ। ਤੇ ਦੋਸਤੋ ਦਿਨ ਹੈਗਾ ਸੋਮਵਾਰ ਦਾ ਤੇ ਹੋਲੀ ਦਾ ਦਿਨ ਆ। ਤੇ ਇਹ ਜਿਹੜੇ ਕਿ ਮਟਰ ਤੁਹਾਨੂੰ ਮੈਂ ਦਿਖਾ ਰਿਹਾ, ਇਹ ਅੱਜ ਦੀ ਡੇਟ ਦੇ ਵਿੱਚ ਆ। ਤੇ ਆਹ ਦੇਖੋ ਫਲੀਆਂ ਕਿੱਡੀਆਂ ਕਿੱਡੀਆਂ ਲੱਗੀਆਂ ਹੋਈਆਂ। ਇਹ ਵੀ ਕਹਿ ਸਕਦੇ ਆ ਕਿ ਇੱਕ ਨਵਾਂ ਤਜਰਬਾ ਆ ਤੇ ਜੇਕਰ ਆਪਾਂ ਫਸਲ ਦਾ ਜਿਹੜਾ ਕਿ ਸਮਾਂ ਬਦਲ ਕੇ ਜੇਕਰ ਲਾਣੇ ਆ ਤੇ ਅੱਜ ਦੇ ਹਿਸਾਬ ਨਾਲ ਰੇਟ ਮੈਨੇਜ ਕਰ ਲਿਓ। ਤੇ ਖੇਤ ਦੋਸਤ ਨੇ ਲਾਇਆ ਵਾ, ਦੇਖੋ ਫੁੱਲ ਖੜੇ ਹੋਏ ਆ। ਤੇ ਜਿਹੜਾ ਕਿ ਉੱਦਾਂ ਥੋੜੀ ਗਰਮੀ ਪੈ ਜਾ ਕਹਿ ਦਿੰਦੇ ਆ ਉੱਕਲ ਗਿਆ ਜੀ, ਫਲੀ ਨਹੀਂ ਪੈਂਦੀ, ਦਾਣਾ ਨਹੀਂ ਪੈਂਦਾ।
ਪਰ ਜੇਕਰ ਦੇਖਿਆ ਜਾਵੇ ਤਾਂ ਇਹਨੂੰ ਫਲੀ ਜ਼ਿਆਦੇ ਆ। ਤੇ ਦੂਜੀ ਗੱਲ ਦੋਸਤੋ, ਇੱਕ ਆਹ ਦੇਖੋ ਨਾਲ ਇਹ ਵੀ ਦੱਸ ਦੇਵਾਂ ਕਿ ਆਹ ਦੇਖੋ ਥੋੜਾ ਜਿਹਾ ਜੇਕਰ ਆਪਾਂ ਨਿਰੀਖਣ ਕਰਦੇ ਤੇ ਬੇਲਾਂ ਵਿੱਚ ਹੈਗੀਆਂ ਜਿਹੜੀਆਂ ਕਿ ਉਕਲਦੀਆਂ ਆ ਨੇ, ਆਹ ਦੇਖੋ ਥੋੜ੍ਹੀਆਂ ਜਿਹੀਆਂ ਹੈ ਜਿਹੜੀਆਂ ਕਿ ਉਕਲੀਆਂ ਹੋਈਆਂ, ਪਰ ਜੇਕਰ ਇਹਦੇ ਵਿੱਚੋਂ ਕਹਿ ਸਕਦੇ ਆ ਵੀ ਇਹ ਪਚਾਨਵੇਂ ਪਰਸੈਂਟ ਜਾਂ ਅੱਸੀ ਪਰਸੈਂਟ ਵੀ ਕਾਮਯਾਬ ਹੋ ਜਾਂਦੇ ਆ ਤੇ ਮੈਨੂੰ ਲੱਗਦਾ ਵੀ ਇਹ ਵਧੀਆ ਸੌਦਾ ਆ ਜੇਕਰ ਇਹ ਕਾਮਯਾਬ ਹੁੰਦੇ ਆ। ਸੋ ਮੈਂ ਬਾਈ ਜਿਹੜੇ ਬੰਦੇ ਨੇ ਵੀ ਬੀਜਿਓ ਆ, ਮੈਂ ਉਹਦੀ ਹਿੰਮਤ ਦੀ ਦਾਤ ਦਿੰਨਾ, ਕਿਉਂਕਿ ਬੜੀਆ ਇਹ ਇਹ ਜਿਹੜਾ ਕੀ ਨਾ ਇੱਕ ਹੌਸਲੇ ਵਾਲਾ ਹਿੰਮਤ ਕਰਕੇ ਬੀਜਣ ਵਾਲਾ ਕੰਮ ਆ। ਤੇ ਕਿਉਂਕਿ ਬੀਜ ਵੀ ਮਹਿੰਗਾ ਤੇ ਜਗ੍ਹਾ ਛੱਡਣੀ, ਫਿਰ ਬੀਜਣੀ, ਪਾਣੀ ਲਾਣਾ, ਖਾਦ, ਦਵਾਈਆਂ, ਸਪਰੇਅ, ਤੇ ਬਾਈ ਇਹ ਹੌਸਲੇ ਨੂੰ ਬਾਈ ਤੇਰੇ ਨੂੰ ਸਲਾਮ ਆ। ਪਰ ਮੈਨੂੰ ਨਹੀਂ ਪਤਾ ਕਿਹੜੇ ਭਰਾ ਨੇ ਬੀਜਿਆ ਇਹ, ਤੇ ਜਿਨ ਵੀ ਬੀਜਿਆ ਬਾਈ ਹਿੰਮਤ ਦਾ ਕੰਮ ਕੀਤਾ, ਤੇ ਸੋ ਇਹ ਅੱਖਾਂ ਖੋਲ੍ਹਣ ਵਾਲੀ ਚੀਜ਼ ਆ। ਸੋ ਤੁਸੀਂ ਆਪਾਂ ਤਾਂ ਸਿਰਫ ਮਟਰ ਇੱਕ ਸੀਜ਼ਨ ਚ ਲਾਉਂਦੇ ਆ ਤੇ ਦੂਜੀ ਵਾਰ ਬੰਦ ਆ। ਤੇ ਆ ਦੋਸਤੋ ਮੈਨੂੰ ਲੱਗਦਾ ਵੀ ਕਿੱਲਾ ਡੇਢ ਕਿੱਲੇ ਤੋਂ ਉੱਪਰ ਥੈ ਹੋਣਾ ਇਹ। ਤੁਸੀਂ ਦੇਖੋ ਧੁਰ ਤੇ ਹੋ, ਦੇਖੋ ਪਰੇ ਮਟਰ ਲੱਗੇ ਹੋਏ ਨੇ ਤੇ ਮਟਰ ਆ ਪੂਰੇ ਕਾਮਯਾਬ ਆ ਬਾਈ ਦੇ ਜਿੰਨ ਵੀ ਲਾਏ ਆ। ਤੇ ਬਸ ਗੱਲ ਕੀ ਆ, ਮੌਸਮ ਦੀ ਗੱਲ ਆ ਪੇ ਜਿਹੜੀ ਜਿਹੜੀ ਕੇਂਦਰ ਖਿੱਚ ਕਿਹੜੀ ਬਣੀ ਆ ਮੌਸਮ ਦੀ। ਸੋ ਇਹ ਮੈਨੂੰ ਲੱਗਦਾ ਪਿਆ ਦੇਖੋ ਬਾਕੀ ਫਲਾਕਾ ਜਿਹੜੇ ਫੁੱਲ ਆ ਨਾ ਇਹ ਇਹ ਉਹਦੇ ਨਾਲੋਂ ਜ਼ਿਆਦੇ ਆ ਤੇ ਜਿਹੜੇ ਆਮ ਸਾਡੇ ਮਟਰ ਹੁੰਦੇ ਆ, ਤੇ ਕਿਉਂਕਿ ਇਹਨਾਂ ਨੂੰ ਜਿਹੜਾ ਕਿ ਮੌਸਮ ਦੇ ਵਿੱਚ ਫਲਾਕਾ ਜ਼ਿਆਦੇ ਪਿਆ ਹੋਇਆ। ਸੋ ਤੁਸੀਂ ਵੀ ਦੋਸਤੋ ਆਪੋ ਆਪਣੇ ਸੁਝਾਅ ਜ਼ਰੂਰ ਦਿਓ। ਫਸਲ ਕੋਈ ਵੀ ਮੌਸਮ ਦੇ ਹਿਸਾਬ ਨਾਲ ਚੰਗੀ ਲੱਗਦੀ ਆ। ਮੌਸਮ ਹੈਗਾ ਜੋ ਲੰਘ ਚੁੱਕਾ ਆ, ਪਰ ਕਿਸੇ ਕਿਸਾਨ ਵੀਰ ਨੇ ਤੇ ਫਸਲ ਹੈਗੀ ਆ ਦੋਸਤੋ ਮਟਰ ਗ੍ਰੀਨ ਪੀਆ ਜਿਹਨੂੰ ਕਹਿੰਦੇ ਆ, ਤੇ ਫਸਲ ਦਾ ਸੀਜ਼ਨ ਇਹ ਲੰਘ ਚੁੱਕਾ ਆ, ਪਰ ਜਿਹੜੇ ਵੀ ਕਿਸਾਨ ਨੇ ਬਾਈ ਬੀਜੀਓ, ਮੈਂ ਉਹਦੀ ਹਿੰਮਤ ਦੀ ਦਾਤ ਦਿੰਨਾ, ਕਿਉਂਕਿ ਜੇਕਰ ਆਪਾਂ ਇਸ ਫਸਲੀ ਚੱਕਰ ਚੋਂ ਨਿਕਲਣ ਦਾ ਆ ਤੇ ਸਾਨੂੰ ਜਿਹੜੇ ਇਦਾਂ ਦੇ ਨਿਰੀਖਣ ਆ ਉਹ ਕਰਨੇ ਪੈਣਗੇ। ਤੇ ਬਾਈ ਨੇ ਕਿੱਲਾ ਵੀ ਮੈਨੂੰ ਲੱਗਦਾ ਡੇਢ ਕਿੱਲੇ ਦੇ ਆਸ-ਪਾਸ ਥੈ ਹੋਣਾ ਇਹ। ਤੇ ਜੇਕਰ ਮਟਰਾਂ ਨੂੰ ਦੋਸਤੋ ਆਪਾਂ ਦੇਖਿਆ ਜਾਵੇ ਆ ਦੇਖੋ ਫਲੀਆਂ ਵੀ ਵਧੀਆ ਪਈਆਂ ਹੋਈਆਂ ਤੇ ਇਹਨੂੰ ਜਿਹੜਾ ਕੀ ਆ ਫਲ ਪੈਣ ਦੀ ਪੂਰੀ ਸੰਭਾਵਨਾ ਆ, ਤੇ ਪਰ ਜਿਹੜਾ ਕਿ ਸੀਜ਼ਨ ਆ ਇਹਦਾ ਲੰਘ ਚੁੱਕਾ ਆ। ਤੇ ਦੋਸਤੋ ਆ ਦੇਖੋ ਫਲੀਆਂ ਲੱਗੀਆਂ ਹੋਈਆਂ। ਇਸ ਮੌਕੇ ਅਸੀਂ ਜਿਹੜਾ ਕੀ ਆ ਮਟਰ ਗ੍ਰੀਨ ਮਟਰ ਖਾਦੇ ਤਾਂ ਬਹੁਤ ਨੇ, ਪਰ ਲੱਗੇ ਜਿਹੜੇ ਕਿ ਆਪਣੇ ਏਰੀਏ ਦੇ ਵਿੱਚ ਪਹਿਲੀ ਵਾਰ ਦੇਖੇ ਆ। ਸੋ ਇਸੇ ਲਈ ਇਹਨੂੰ ਮੈਂ ਕੈਮਰੇ ਦੇ ਅੱਗੇ ਤੁਹਾਡੇ ਸਾਹਮਣੇ ਲੈ ਕੇ ਆਇਆ ਵੀ ਤੁਸੀਂ ਦੋਸਤੋ ਆਪਣੇ ਖੇਤਾਂ ਦੇ ਵਿੱਚ ਕਦੇ ਇਸ ਚੀਜ਼ ਦਾ ਪਰੀਖਣ ਕੀਤਾ ਜਾਂ ਤੁਸੀਂ ਕਦੇ ਆਪ ਇਹ ਬੀਜੇ ਆ ਨਾ ਮੌਕੇ ਦੇ ਵਿੱਚ, ਤੇ ਜੇਕਰ ਬੀਜੇ ਆ ਤਾਂ ਜਾਣਕਾਰੀ ਦਿਓ। ਤੇ ਕਿਉਂਕਿ ਸਾਡੇ ਮਨ ਦੇ ਵਿੱਚ ਇੱਕ ਡਰ ਹੁੰਦਾ ਕਿ ਯਾਰ ਜੇ ਅਸੀਂ ਇਸ ਮੌਕੇ ਆਹ ਕਰਾਂਗੇ ਤਾਂ ਐਦਾਂ ਹੋ ਜਾਣਾ, ਪਰ ਜੇਕਰ ਉਸ ਡਰ ਨੂੰ ਆਪਾਂ ਜਿੱਤ ਲੈਂਦੇ ਆ ਤੇ ਡਰ ਨੂੰ ਜਿੱਤਣ ਤੋਂ ਬਾਅਦ ਹੀ ਜਿਹੜਾ ਕਿ ਆਪਾਂ ਜਿੱਤ ਸਕਾਂਗੇ, ਕਿਉਂਕਿ ਜੇਕਰ ਤੁਸੀਂ ਡਰ ਡਰ ਕੇ ਆਪਾਂ ਕੁਝ ਨਹੀਂ ਬੀਜਾਂਗੇ ਤੇ ਫਿਰ ਆ ਤੁਹਾਡੇ ਸਾਹਮਣੇ ਦੋਸਤੋ ਆਹ ਬੰਦੇ ਨੇ ਡਰ ਤੋਂ ਜਿੱਤ ਹਾਸਲ ਕੀਤੀ ਕਹਿ ਸਕਦੇ ਆ। ਉਹਨੇ ਬੰਦੇ ਨੇ ਜਿਹਨੇ ਵੀ ਕਿਸਾਨ ਨੇ ਬੀਜੇ ਹੋਣਗੇ ਤੇ ਉਹਨੇ ਇਹ ਸੋਚਿਆ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦੇ ਵਿੱਚ ਮਟਰ ਹੋਣਗੇ ਕਿ ਨਹੀਂ ਹੋਣਗੇ। ਇਹਨੂੰ ਵੀ ਚਾਰ ਬੰਦਿਆਂ ਨੇ ਗੱਲਾਂ ਸੁਣਾਈਆਂ ਹੋਣੀਆਂ, ਯਾਰ ਨਹੀਂ ਹੋਣੇ, ਹੋ ਜਾਣੇ ਆ। ਤੇ ਇਸ ਬੰਦੇ ਨੇ ਵੀ ਆਪਣਾ ਜਿਹੜਾ ਕੀ ਆ ਉਸ ਡਰ ਤੋਂ ਪੱਲਾ ਝਾੜ ਕੇ, ਕਹਿ ਸਕਦੇ ਹਾਂ ਕਿ ਉਸ ਡਰ ਤੇ ਜਿੱਤ ਪਾ ਕੇ ਤੇ ਉਹਨੇ ਮਟਰ ਬੀਜਿਆ। ਦੋਸਤੋ, ਆਹ ਦੇਖੋ ਫਲੀਆਂ ਤੁਹਾਨੂੰ ਮੈਂ ਦਿਖਾ ਲਾਂ ਤੇ ਆਹ ਦੇਖੋ ਲੱਗੀਆਂ ਹੋਈਆਂ, ਆਹ ਦੇਖੋ ਫਲੀਆਂ। ਸੋ ਇਹਨਾਂ ਨੂੰ ਥੋੜੇ ਦਿਨਾਂ ਦੇ ਵਿੱਚ ਹੀ ਜਿਹੜਾ ਕੀ ਆ ਫਲ ਪਵੇਗਾ। ਸੋ ਫਲ ਪੈਣ ਤੋਂ ਬਾਅਦ ਇਹ ਤੁਹਾਡੇ ਮੰਡੀ ਆਣਗੇ ਤੇ ਮਟਰਾਂ ਦਾ ਰੇਟ ਚੈੱਕ ਕਰਿਓ। ਤੇ ਬਾਕੀ ਜੇਕਰ ਇਹਨਾਂ ਫਸਲ ਦੇ ਵਿੱਚੋਂ ਅੱਸੀ ਪਰਸੈਂਟ ਫਸਲ ਵੀ ਜਿਹੜੀ ਕਿ ਕਾਮਯਾਬ ਹੋ ਜਾਂਦੀ ਹੈ, ਜੇਕਰ ਅੱਸੀ ਪਰਸੈਂਟ ਨੂੰ ਦਾਣਾ ਪੈਂਦਾ ਆ, ਤੇ ਮੈਨੂੰ ਲੱਗਦਾ ਵੀ ਬਾਈ ਉਸ ਬੰਦੇ ਨੇ ਹਰ ਸਾਲ ਇਸ ਸੀਜ਼ਨ 'ਚ ਜ਼ਰੂਰ ਲਾਊਗਾ, ਕਿਉਂਕਿ ਇਸ ਵੇਲੇ ਕੰਪੀਟੀਸ਼ਨ ਹੈ ਨਹੀਂਗਾ ਤੇ ਇਸ ਵੇਲੇ ਸਿਰਫ ਮਾਲ ਤੋਂ ਆਪਣੇ ਪਾਸ ਹੈ, ਜਿਹੜੀ ਤੁਹਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਿਹੜਾ ਕੀ ਆ ਨਵੇਂ ਤੇ ਨਵਾਂ ਪਰੀਖਣ ਅਸੀਂ ਤਾਂ ਹੀ ਕਰ ਸਕਦੇ ਹਾਂ ਜੇਕਰ ਆਪਾਂ ਉਸ ਡਰ ਤੋਂ ਅੱਗੇ ਜਾ ਕੇ ਆਪਣੇ ਖੇਤ ਵਿੱਚ ਆਪਣੇ ਫਸਲ ਆਪਾਂ ਬੀਜ ਸਕਾਂਗੇ। ਸੋ ਦੋਸਤੋ, ਇਹ ਆਫ ਸੀਜ਼ਨ ਮਟਰ ਆ, ਜਿਹੜੇ ਆਫ ਸੀਜ਼ਨ ਫਸਲ ਆ, ਜਦੋਂ ਇਹ ਮਾਰਕੀਟ 'ਚ ਆਵੇਗੀ ਤੇ ਫਿਰ ਬਾਈ ਰੇਟ ਤਾਂ ਆਪੇ ਮਿਲਣਾ, ਕਿਉਂਕਿ ਕੰਪੀਟੀਸ਼ਨ ਨਹੀਂ ਆ ਕੋਈ ਵੀ। ਸੋ ਦੋਸਤੋ, ਆਪਾਂ ਹੁਣ ਇਹਦਾ ਨਿਰੀਖਣ ਕਰਦੇ ਆ ਤੇ ਕੈਮਰਾਮੈਨ ਜੀ ਆਓ ਅੱਗੇ ਨੂੰ ਤੇ ਕਿ ਦੇਖ ਲੈਂਦੇ ਆ ਇਹਦੇ ਵਿੱਚ ਕੋਈ ਦਾਣਾ ਖਰਾਬ ਆ ਜਾਂ ਮਟਰ ਉਕਲ ਰਹੇ ਨੇ ਜਾਂ ਕੁਛ। ਇਹ ਦੋਸਤੋ, ਪਹਿਲਾਂ ਦੱਸ ਦੇਵਾਂ ਕਿ ਇਹ ਮਟਰ ਮੇਰੇ ਨਹੀਂ ਆ ਤੇ ਮੈਂ ਸਿਰਫ ਰਾਸਤੇ ਦੇ ਵਿੱਚ ਜਾ ਰਿਹਾ ਸੀਗਾ, ਸੋਚਿਆ ਵੀ ਤੁਹਾਨੂੰ ਇਹ ਕੈਮਰੇ ਦੀ ਅੱਖ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਦਿਖਾਵਾਂ ਵੀ ਜਿਹੜਾ ਡਰ ਆ ਨਾ, ਆਪਾਂ ਇੱਕ ਮਿੱਥ ਹੁੰਦੀ ਆ ਅੱਗੇ ਵੀ ਹਾਂ ਵੀ ਇਸ ਮੌਸਮ 'ਚ ਨਹੀਂ ਹੋਣੇ। ਤੇ ਦੋਸਤੋ, ਇਹਦੇ ਮੈਨੂੰ ਲੱਗਦਾ ਵੀ ਆਹ ਇਹ ਘੱਟੋ ਘੱਟ ਵੀ ਬੰਦੇ ਨੇ ਜਨਵਰੀ ਦੇ ਦੁਆਲੇ ਬੀਜੇ ਹੋਣਗੇ ਤੇ ਜਨਵਰੀ ਜਾਂ ਫਰਵਰੀ ਦੇ ਵਿੱਚ। ਸੋ ਆ ਤੁਹਾਡੇ ਸਾਹਮਣੇ ਆ ਬਾਈ, ਫਸਲਾਂ ਨੂੰ ਜਿਹੜਾ ਕੀ ਆ ਦਾਣਾ ਪੈ ਰਿਹਾ ਆ, ਫੁੱਲ ਪੈ ਰਹੇ ਨੇ। ਸੋ ਇਹਨੂੰ ਹੁਣ ਕਿੰਨਾ ਕੁ ਜਿਹੜਾ ਕੀ ਆ ਫਲ ਪਵੇਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਤੇ ਪਰ ਫਲੀਆਂ ਪਈਆਂ ਹੋਈਆਂ ਨੇ, ਦਾਣਾ ਪੈ ਚੁੱਕਾ ਹੈ ਤੇ ਜੇਕਰ ਜਿੰਨੇ ਫੁੱਲ ਨਿਕਲੇ ਆ ਫੁੱਲ ਨਿਕਲੇ ਆ ਉਨਾ ਕੁ ਫਲ ਪੈ ਜਾਂਦਾ ਹੈ ਤੇ ਇਹ ਵੱਧ ਤੋਂ ਵੱਧ ਜਿਹੜਾ ਝਾੜ ਹੈ ਉਹ ਦੇ ਸਕਦੀ ਆ। ਸੋ ਬਾਕੀ ਦੋਸਤੋ, ਆਪਾਂ ਤੁਹਾਨੂੰ ਤੁ- ਤੁਸੀਂ ਦੱਸਣਾ ਹੁਣ ਵੀ ਜਿਹੜਾ ਕੀ ਆ ਇਸ ਖੇਤਾਂ ਦੇ ਵਿੱਚ ਆਪਾਂ ਜੇਕਰ ਆਫ ਸੀਜ਼ਨ ਕੋਈ ਫਸਲ ਬੀਜਦੇ ਆ, ਉਹਨੂੰ ਉਹਦੇ ਲਈ ਸਾਨੂੰ ਸਭ ਤੋਂ ਜ਼ਰੂਰੀ ਲੋੜ ਆ ਹਿੰਮਤ ਦੀ। ਸੋ ਹਿੰਮਤ ਬਾਈ ਨੇ ਦਿਖਾਈ ਆ। ਸੋ ਦਾ ਜਾਣਕਾਰੀ ਚੰਗੀ ਲੱਗੀ ਹੋਵੇ ਦੋਸਤੋ, ਸ਼ੇਅਰ ਕਰਨਾ ਤੇ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਦੇਣੇ, ਕਿਉਂਕਿ ਮਟਰਾਂ ਨੂੰ ਪੰਜਾਬ ਦੇ ਵਿੱਚ ਹਰ ਕੋਈ ਵੱਧ ਚੜ੍ਹ ਕੇ ਬੀਜਦਾ ਆ ਤੇ ਆਫ ਸੀਜ਼ਨ ਕਿਸੇ ਨੇ ਬੀਜੇ ਹੋਣ ਤਾਂ ਜਾਣਕਾਰੀ ਹਾਸਲ ਕਰਨ ਦੇ ਲਈ ਥੱਲੇ ਕਮੈਂਟ ਜਿਹੜਾ ਕਿ ਦੋਸਤੋ ਜ਼ਰੂਰ ਕਰਨਾ, ਤਾਂ ਜੋ ਸਾਡੇ ਦੋਸਤਾਂ ਨੂੰ ਪਤਾ ਲੱਗੇ। ਸੋ ਤੁਹਾਡੀ ਕੀ ਰਾਏ ਹੈ ਇਹਦੇ ਪਰ, ਆਪਣੇ ਵਿਚਾਰ ਜ਼ਰੂਰ ਦੇਣਾ। ਸਾਡੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ। ਹੋਰ ਜਾਣਕਾਰੀਆਂ ਦੇਖਣੀਆਂ ਚਾਹੁੰਦੇ ਤਾਂ ਪੁਰਾਣੀਆਂ ਵੀਡੀਓ ਦੇਖਿਓ ਤੇ ਲਾਈਕ ਕਰਨਾ ਦੋਸਤੋ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ। ਮਿਲਦੇ ਆ ਹੁਣ ਕਿਸੇ ਹੋਰ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।